ਅੱਜ ਆਪਾਂ ਗੱਲ ਕਰਦੇ ਹਾਂ ਕਰਨਲ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ ਕੁਝ ਅਹਿਮ ਗੱਲਾਂ ਤੇ ਕਰਨਲ ਪਰਿਵਾਰ ਨੂੰ ਇਨਸਾਫ ਕਿਉਂ ਨਹੀਂ ਤੇ ਕਿਉਂ ਨਹੀਂ ਮਿਲ ਰਿਹਾ, ਕਦੋਂ ਮਿਲੂਗਾ, ਕੀ ਇਨਸਾਫ ਦੀ ਤੁਹਾਨੂੰ ਪਤਾ ਕਿ ਤੁਸੀਂ ਦੱਸ ਸਕਦੇ ਹੋ? ਕੋਈ ਸਰਕਾਰੀ ਬੰਦਾ ਦੱਸ ਸਕਦਾ ਗਾ, ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਐਮਪੀ, ਕੋਈ ਐਮਐਲਏ ਜਾਂ ਮੁੱਖ ਮੰਤਰੀ ਦੱਸ ਸਕਦਾ ਗਾ ਕਿ ਭਾਈ ਜਿਹੜਾ ਕਿ ਇਨਸਾਫ ਆ ਉਹ ਕਰਨਲ ਪਰਿਵਾਰ ਨੂੰ ਮਿਲ ਕੇ ਰਹੇਗਾ? ਇਹ ਤੁਸੀਂ ਕਿਸੇ ਐਮਐਲਏ ਦੇ ਮੂੰਹ ਦੇ ਵਿੱਚੋਂ ਸੁਣਿਆ ਹੋਵੇ, ਕਿਸੇ ਮੰਤਰੀ ਦੇ ਮੂੰਹ ਦੇ ਵਿੱਚੋਂ ਸੁਣਿਆ ਹੋਵੇ, ਭਗਵੰਤ ਮਾਨ ਦੇ ਮੂੰਹ ਦੇ ਵਿੱਚੋਂ ਸੁਣਿਆ ਹੋਵੇ? ਸ਼ਾਇਦ ਮੈਨੂੰ ਲੱਗਦਾ ਹਜੇ ਤੱਕ ਕਿਸੇ ਨੇ ਨਹੀਂ ਸੁਣਿਆ। ਉਹਨਾਂ ਨੂੰ ਕੀ ਲੱਗਦਾ ਗਾ ਕਿ ਆਪਣੇ ਜਿਹੜੇ 4 ਇੰਸਪੈਕਟਰ ਆ, ਕਾਂਸਟੇਬਲ ਆ, ਉਹਨਾਂ ਨੂੰ ਬਚਾਉਣਾ ਕਿਵੇਂ ਆ, ਉਹਨਾਂ ਦੀ ਪਿੱਠ ਉੱਤੇ ਪੁਲਿਸ ਕਿਵੇਂ ਖੜੀ ਆ, ਜਿਹੜਾ ਕਿ ਉਹਨਾਂ ਦੇ ਪਿੱਠ ਉੱਤੇ ਲੀਡਰ ਕਿਵੇਂ ਖੜੇ ਆ। ਕਿਉਂਕਿ ਪੁਲਿਸ ਨੇ ਜਿਹੜਾ ਰਵੱਈਆ, ਜਿਸ ਤਰ੍ਹਾਂ ਪੁਲਿਸ ਦਾ ਰਵੱਈਆ ਗਾ ਕਿ ਮੈਨੂੰ ਨਹੀਂ ਲੱਗਦਾ ਕਿ ਕਰਨਲ ਪਰਿਵਾਰ ਨੂੰ ਇਨਸਾਫ ਮਿਲ ਜਾਵੇਗਾ। ਬੇਸ਼ੱਕ ਕਰਨਲ ਪਰਿਵਾਰ ਨੇ ਹੁਣ ਤੱਕ ਜੱਦੋ-ਜਹਿਦ ਕਰਕੇ ਜਿਹੜਾ ਮਾਮਲਾ ਇਹ ਹਾਈ ਕੋਰਟ ਦੇ ਵਿੱਚ ਲੈ ਕੇ ਗਏ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤਾਂ ਕਿ ਹਾਈ ਕੋਰਟ ਵੱਲੋਂ ਜਿਹੜੀ ਇੱਕ ਚੰਡੀਗੜ੍ਹ ਦੀ ਸਿੱਟ ਬਣਾਈ ਗਈ ਆ, ਪਰ ਉਸ ਸਿੱਟ ਦੇ ਮੂਹਰੇ, ਹਾਈ ਕੋਰਟ ਦੀ ਬਣਾਈ ਹੋਈ ਵੀ ਸਿੱਟ ਆ, ਉਸ ਸਿੱਟ ਦੇ ਮੂਹਰੇ ਵੀ ਜਿਹੜੇ ਇਹ ਬੰਦੇ ਪੰਜੇ ਇੰਸਪੈਕਟਰ ਆ, ਜਿਹੜੇ 4 ਇੰਸਪੈਕਟਰ ਆ, ਇੱਕ ਜਿਹੜਾ ਏਐਸਆਈ ਰੈਂਕ ਦਾ ਅਧਿਕਾਰੀ ਆ ਜਿਹੜਾ, ਹਾਲੇ ਤੱਕ ਜਿਹੜਾ ਉਹ ਸਿੱਟ ਦੇ ਮੂਹਰੇ ਪੇਸ਼ ਨਹੀਂ ਹੋਏ। ਨਾ ਇਹ ਪਤਾ ਲੱਗਦਾ ਉਹ ਪੰਜਾਬ ਦੇ ਵਿੱਚ ਆ, ਨਾ ਇਹ ਪਤਾ ਲੱਗਦਾ ਉਹ ਇੰਡੀਆ ਦੇ ਵਿੱਚ ਆ, ਤੇ ਨਾ ਹੀ ਕਦੇ ਕੋਰਟ ਦੇ ਮੂਹਰੇ ਜਿਹੜਾ ਜਾ ਕੇ ਖੜੇ ਆ। ਇਹ ਪਿਛਲੇ ਹਫ਼ਤਾ ਪਹਿਲਾਂ ਇਹ ਗੱਲ ਕਹੀ ਗਈ ਸੀ ਕਿ ਕੋਰਟ ਵੱਲੋਂ ਭਗੌੜੇ ਕਰਾਰ ਦਿੱਤੇ ਜਾਣਗੇ, ਪਰ ਪਤਾ ਨਹੀਂ ਅਜੇ ਤੱਕ ਜਿਹੜਾ ਕਿ ਕੋਰਟ ਵੱਲੋਂ ਵੀ ਜਿਹੜਾ ਉਹਨਾਂ ਨੂੰ ਪੀਓ ਕਰਾਰ ਨਹੀਂ ਦਿੱਤਾ ਗਿਆ। ਬਾਰ-ਬਾਰ ਉਹਨਾਂ ਨੂੰ ਸੰਮਣ ਕੱਢੇ ਜਾਂਦੇ ਆ। ਸੰਮਣ ਕੌਣ ਲਵੇ, ਕਿਉਂਕਿ ਉਹ ਤਾਂ ਇੱਥੇ ਹੈ ਹੀ ਨਹੀਂ। ਪਰ ਇੱਕ ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਗੱਲ ਜ਼ਰੂਰ ਪਤਾ ਲੱਗਿਆ ਕਿ ਭਾਈ ਉਹ ਬਾਹਰ ਨਹੀਂ ਭੱਜੇ, ਇੰਡੀਆ ਦੇ ਵਿੱਚ ਹੀ ਬੈਠੇ ਆ। ਕਿਸੇ ਅਫਸਰ ਜਾਂ ਆਪਾਂ ਇਹ ਕਹਿ ਲਈਏ ਕਿ ਉਹਨਾਂ ਨੇ ਇੱਕ ਬੰਗਲਾ ਲੈ ਕੇ ਜਾਂ ਆਪਾਂ ਕੋਠੀ ਲੈ ਕੇ ਜਿਹੜਾ ਉੱਥੇ ਐਸ਼ੋ ਆਰਾਮ ਕਰ ਰਹੇ ਆ, ਆਪਣੇ ਪਰਿਵਾਰ ਨੂੰ ਵੀ ਮਿਲਦੇ ਆ, ਆਪਣੇ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਆ, ਸਾਰਾ ਕੁਝ ਕਰਦੇ ਆ, ਫੋਨਾਂ ਤੇ ਗੱਲਾਂ ਹੁੰਦੀਆਂ ਨੇ, ਇੱਕ ਦੂਜੇ ਨੂੰ ਮਿਲਦੇ ਵੀ ਆ। ਪਰ ਉਹਨਾਂ ਨੂੰ ਜਿਹੜਾ ਸਰਕਾਰ ਫੜਨਾ ਨਹੀਂ ਚਾਹੁੰਦੀ ਤੇ ਨਾ ਹੀ ਫੜਨ, ਮੈਨੂੰ ਲੱਗਦਾ ਕਿ 2 ਸਾਲਾਂ ਦਾ ਪੀਰੀਅਡ ਆ ਜਿਹੜਾ ਸਰਕਾਰ ਦਾ ਰਹਿੰਦਾ, 1.75 ਸਾਲ ਰਹਿ ਗਏ। ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਓਨਾ ਚਿਰ ਜਿਹੜਾ ਕਰਨਲ ਪਰਿਵਾਰ ਦੇ ਨਾਲ ਕੋਈ ਇਨਸਾਫ ਕਰੂਗਾ। ਤੇ ਦੂਸਰੀ ਗੱਲ ਇਹ ਆ, ਤੁਸੀਂ ਅੱਜ ਸੋਚੋ ਪੰਜਾਬ ਦੇ ਲੋਕੋ ਤੁਸੀਂ ਇੱਕ ਪਰਿਵਾਰ ਤੇ ਅੱਜ ਇਹ ਬਿਪਤਾ ਪਈ ਆ, ਉਹ ਵੀ ਕਿਹੜਾ ਪਰਿਵਾਰ ਆ? ਫੌਜ ਦਾ ਕਰਨਲ ਕੁੱਟਿਆ ਹੋਵੇ, ਉਹਦਾ ਮੁੰਡਾ ਕੁੱਟਿਆ ਹੋਵੇ। ਤੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਵੀ ਪਤਾ ਲੱਗਿਆ ਕਿ ਪੁਲਿਸ ਕਹਿੰਦੀ ਆ ਕਿ ਸਾਨੂੰ ਨਹੀਂ ਪਤਾ ਸੀ ਵੀ ਉਹ ਕਰਨਲ ਆ, ਕਿ ਅਸੀਂ ਉਹਦੇ ਕਿਹੜਾ ਕਿ ਵਰਦੀ ਪਾਈ ਹੋਈ ਸੀ। ਜਦੋਂ ਤੁਹਾਨੂੰ I card ਵਿਖਾ ਦਿੱਤਾ, ਜਦੋਂ ਤੁਹਾਨੂੰ ਦੱਸ ਦਿੱਤਾ ਕਿ ਭਾਈ ਆਹ ਚੱਕੋ ਮੇਰਾ I card ਆ, ਮੈਂ ਜਿਹੜਾ ਫੌਜ ਦਾ ਕਰਨਲ ਆ, ਤੁਸੀਂ ਇੱਥੋਂ ਤੱਕ ਗੱਲ ਕਹਿ ਦਿੱਤੀ ਆ ਕਿ I card ਤਾਂ ਤੁਹਾਨੂੰ ਤਾਂ ਹੀ ਮਿਲੇਗਾ ਜੇਕਰ ਤੂੰ ਸਵੇਰ ਨੂੰ ਬਚੇਗਾ। ਹੁਣ ਇੱਕ ਪਾਸੇ ਕਹਿੰਦੇ ਆ ਕਿ ਉਹਦੇ ਕਿਹੜਾ ਕੋਈ ਵਰਦੀ ਪਾਈ ਹੋਈ ਸੀ, ਜੇ ਵਰਦੀ ਨਹੀਂ ਪਾਈ ਸੀ, ਇਸ ਕਰਕੇ ਭਾਈ ਤੁਸੀਂ ਅਗਲੇ ਦਾ ਐਨਕਾਊਂਟਰ ਕਰਦੇ ਹੋ, ਇਸ ਕਰਕੇ ਉਹਦਾ ਤੁਸੀਂ ਹੱਡ ਪੈਰ ਜਿਹੜਾ ਲੱਤਾਂ ਬਾਹਾਂ ਤੋੜਦੇ ਹੋ। ਪਰ ਫੌਜ ਨੂੰ ਜਿਹੜਾ ਇਹ ਮੈਨੂੰ ਲੱਗਦਾ ਕਿ ਮਾਮਲਾ ਆਪਣੇ ਹੱਥ ਦੇ ਵਿੱਚ ਲੈਣਾ ਚਾਹੀਦਾ ਸੀ, ਜਿਹੜਾ ਕਿ ਇਹ ਇੰਨਾ ਦੇਰ ਹੋ ਗਈ, ਪਰਿਵਾਰ ਰੋਜ਼ ਕਿਤੇ ਕਿੱਥੇ ਜਾਂਦਾ, ਕਿਤੇ ਕਿੱਥੇ ਜਾਂਦਾ। SIT ਆਉਂਦੀ ਆ, ਚੰਡੀਗੜ੍ਹ ਤੋਂ ਚੱਲ ਕੇ ਆਉਂਦੀ ਆ, ਪਟਿਆਲੇ ਆਉਂਦੀ ਆ, ਕਿਤੇ ਉਸ ਜਗ੍ਹਾ ਲੈ ਜਾਂਦੀ ਆ ਪਰਿਵਾਰ ਨੂੰ, ਕਿਸੇ ਉਸ ਜਗ੍ਹਾ। ਚਲੋ ਉਹਨਾਂ ਦਾ ਤਾਂ ਕੰਮ ਆ, ਉਹ ਤਾਂ ਉਹਨਾਂ ਦੀ ਡਿਊਟੀ ਲਾਈ ਹੋਈ ਆ, ਪਰ ਹਾਲੇ ਤੱਕ ਆਪਾਂ ਕਹਿੰਦੇ ਕਿ 0% ਨਤੀਜਾ ਗਾ, ਹਾਲੇ ਤੱਕ ਇੱਕ ਸਟੈਪ ਨਹੀਂ ਪੱਟਿਆ ਗਿਆ। ਦੇਖੋ ਤੁਸੀਂ, 13-14 ਮਾਰਚ ਦੀ ਜਿਹੜੀ ਰਾਤ ਨੂੰ ਇਹ ਘਟਨਾ ਵਾਪਰਦੀ ਆ, ਉਸ ਤੋਂ ਬਾਅਦ ਜਿਹੜਾ 3 ਅਪ੍ਰੈਲ ਨੂੰ ਜਿਹੜਾ ਇਹ ਹਾਈ ਕੋਰਟ ਵੱਲੋਂ SIT ਬਣਾਈ ਜਾਂਦੀ ਆ। ਹੁਣ ਤੁਸੀਂ ਦੇਖੋ, ਅਪ੍ਰੈਲ ਲੰਘ ਗਿਆ, ਮਈ ਲੰਘ ਗਿਆ, ਅੱਜ 21 ਜੂਨ ਹੋ ਚੁੱਕੀ ਚੱਲੀ ਆ। ਹੁਣ ਤੁਹਾਨੂੰ ਇਹ ਵੀ ਪਤਾ ਹੈਗਾ ਕਿ 8-9 ਦਿਨਾਂ ਦੇ ਵਿੱਚ ਕੀ ਇਨਸਾਫ ਮਿਲ ਜੂ? 3 ਮਹੀਨੇ ਸਿੱਧੇ ਲੰਘ ਗਏ ਤੇ 13-14 ਤਰੀਕ ਦੀ ਉਹ ਰਾਤ ਆ, ਕਰੀਬ 3.75 ਮਹੀਨਿਆਂ ਦਾ ਸਮਾਂ ਹੋ ਗਿਆ। ਜੇਕਰ 3.75 ਮਹੀਨਿਆਂ ਦੇ ਵਿੱਚ ਇਨਸਾਫ ਨਹੀਂ ਮਿਲਦਾ, ਇਨਸਾਫ ਉਹਨਾਂ ਨੂੰ ਨਹੀਂ ਮਿਲਦਾ ਜਿਹੜੇ ਫੌਜ ਦੇ ਵਿੱਚ ਜਿਨ੍ਹਾਂ ਨੇ ਛਾਤੀਆਂ ਡਾਹੀਆਂ ਹੋਣ, ਜਿਹੜੇ ਦੇਸ਼ ਦੀ ਰੱਖਿਆ ਖਾਤਰ ਆਪਣਾ ਦੇਸ਼, ਆਪਣਾ ਸਰੀਰ, ਆਪਣਾ ਸਾਰਾ ਕੁਝ ਕੁਰਬਾਨ ਕਰਕੇ ਉਹ ਸਰਹੱਦਾਂ ਤੇ ਲੜਦੇ ਹੋਣ ਸਾਡੇ ਨੌਜਵਾਨ, ਜੇ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਭਾਈ ਆਮ ਬੰਦੇ ਨੂੰ ਇਨਸਾਫ ਕਿੱਥੋਂ ਮਿਲ ਜੂਗਾ? ਤੇ ਪੁਲਿਸ ਦੀ ਗੁੰਡਾਗਰਦੀ ਇੰਨੀ ਵੱਧ ਚੁੱਕੀ ਆ ਕਿ ਇੰਨੇ ਬੇਲਗਾਮ ਹੋ ਚੁੱਕੇ ਆ ਕਿ ਭਾਈ ਜਿਹਨੂੰ ਜੀ ਕਰਦਾ ਉਹਨੂੰ ਢਾਹ ਲੈਂਦੇ ਆ। ਅੱਜ ਇੱਕ ਤਾਜ਼ਾ ਮਾਮਲਾ ਹੋਰ ਜਿਹੜੀ ਘਟਨਾ ਸਾਹਮਣੇ ਆਈ ਆ, ਉਹ ਤੁਹਾਨੂੰ ਤੁਸੀਂ ਦੇਖ ਹੀ ਲੈਤੀ ਹੈ ਖਬਰ, ਜਿਹੜਾ ਜਲੰਧਰ ਦੇ ਵਿੱਚ ਇੱਕ ਖਾਲੀ ਪਲਾਟ ਨੂੰ ਲੈ ਕੇ ਇੱਕ ASI ਦੇ ਜਿਹੜਾ ਗਨਮੈਨ ਆ, ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਆ ਬੰਦਾ, ਤੇ ਉਸ ਦੇ ਗਨਮੈਨ ਨੇ ਇੱਕ ਦਿਹਾੜੀਦਾਰ ਬੰਦੇ ਦੇ ਜਿਹੜਾ ਫਾਇਰ ਮਾਰ ਦਿੱਤਾ, ਗੋਲੀ ਮਾਰ ਦਿੱਤੀ ਆ। ਸਰੇਆਮ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਨੇ। ਕਿਸੇ ਦਾ ਐਨਕਾਊਂਟਰ ਕਰ ਦਿੰਦੇ ਆ, ਕਿਸੇ ਦੇ ਲੱਤ 'ਚ ਗੋਲੀਆਂ ਮਾਰਦੇ, ਕਿਸੇ ਦੇ ਢਿੱਡ 'ਚ ਮਾਰਤੀਆਂ, ਕਿਸੇ ਨੂੰ ਯੂਪੀ ਦੇ ਵਿੱਚ ਜਾ ਕੇ ਐਨਕਾਊਂਟਰ ਕਰ ਦਿੱਤੇ ਜਾਂਦੇ ਆ। ਕਹਿੰਦੇ ਨਰਿੰਦਰਦੀਪ ਸਿੰਘ ਆ, ਇੱਕ ਟੀਚਰ ਦਾ ਜਿਹੜਾ ਬੇਰਹਿਮੀ ਦੇ ਨਾਲ ਕਰੰਟ ਲਾ ਲਾ ਕੇ ਜਿਹੜਾ ਕਤਲ ਕੀਤਾ ਜਾਂਦਾ। ਅੱਗੇ ਚੱਲੋ ਤੁਸੀਂ, ਜਿਹੜਾ ਹੁਣ ਮਾਮਲਾ ਭਖਿਆਗਾ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਿਹੜਾ ਇੱਕ ਔਰਤ ਦਾ ਕਤਲ ਕੀਤਾ ਗਿਆ ਇਹਨਾਂ ਪੁਲਿਸ ਦੇ ਮੁਤਾਬਕ। ਅਸੀਂ ਨਹੀਂ ਕਹਿੰਦੇ ਕਿ ਉਹਨੇ ਕੀਤਾ ਨਾ ਕੀਤਾ, ਉਹ ਰੱਬ ਜਾਣਦਾ, ਅੰਮ੍ਰਿਤਪਾਲ ਜਾਣਦਾ, ਪੁਲਿਸ ਜਾਣਦੀ ਆ, ਇਨਵੈਸਟੀਗੇਟਰ ਦਾ ਜਿਹੜਾ ਪਾਰਟ ਆ ਉਹ। ਹੁਣ ਕਹਿੰਦੇ ਆ ਉਹ ਦੁਬਈ ਭੱਜ ਗਿਆ। ਹਰਪਾਲ ਸਿੰਘ ਖਾਰਾ ਵਕੀਲ ਨੇ ਅੰਮ੍ਰਿਤਪਾਲ ਸਿੰਘ ਦੇ, ਉਹ ਕਹਿੰਦੇ ਦੁਬਈ ਨਹੀਂ ਗਿਆ, ਪੁਲਿਸ ਦੀ ਕਸਟਡੀ ਦੇ ਵਿੱਚ ਆ। ਇਹ ਅਜੇ ਕੁਝ ਨਹੀਂ ਕਹਿ ਸਕਦੇ। ਪਰ ਦੂਸਰੇ ਪਾਸੇ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਉਹਨਾਂ ਦੇ ਹੱਕ ਦੇ ਵਿੱਚ ਪੋਸਟਾਂ ਪਾਉਂਦੇ ਸੀ, ਜਾਂ ਆਪਾਂ ਕਹਿ ਲਈਏ ਕਿ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਸੀ, ਤਾਂ ਇੱਥੋਂ ਤੱਕ ਕਿ ਦਲ ਖਾਲਸਾ ਦੇ ਜਿਹੜਾ ਮੈਂਬਰ ਨੇ ਜਾਂ ਆਗੂ ਨੇ, 106 ਦੇ ਕਰੀਬ ਜਿਹੜੇ ਸਿੱਖਾਂ ਦੇ ਪੇਜ ਆ ਜਿਹੜੇ ਉਹ ਬੰਦ ਕੀਤੇ ਗਏ, ਚਾਹੇ ਉਹ ਇੰਸਟਾ ਹੋਵੇ, ਚਾਹੇ ਉਹ YouTube ਹੋਵੇ, ਚਾਹੇ ਉਹ ਫੇਸਬੁੱਕ ਹੋਵੇ। ਪਰ ਜਿਹੜੇ ਇੱਥੇ ਲੱਚਰਤਾ ਫੈਲਾ ਰਹੇ ਆ, ਜਿਹੜੇ ਇੱਥੇ ਗੁੰਡਾਗਰਦੀ ਜਿਹੜਾ ਕਰ ਰਹੇ ਆ, ਉਹਨਾਂ ਨੂੰ ਸਰਕਾਰ ਸਿਕਿਉਰਟੀਆਂ ਦੇ ਰਹੀ ਆ। ਇਹ ਹਾਲਾਤ ਨੇ ਪੰਜਾਬ ਦੇ। ਹੁਣ ਤੁਸੀਂ ਇਹਨਾਂ ਹਾਲਾਤਾਂ ਨੂੰ ਕਿਵੇਂ ਵੇਖਦੇ ਹੋ? ਹੁਣ ਇੱਕ ਤੁਸੀਂ ਇਹ ਦੇਖੋ, ਜਸਪ੍ਰੀਤ ਸਿੰਘ ਮੁੰਡਾ ਮਾਰਿਆ, ਮੈਂ ਪਹਿਲਾਂ ਵੀ ਕਹਿਣਾ ਤੇ ਅੱਜ ਵੀ ਕਹਿਣਾ, ਇਹ ਕਹਿੰਦੇ ਆ ਕਿ ਅੰਮ੍ਰਿਤਪਾਲ ਸਿੰਘ ਨੇ ਕਾਨੂੰਨ ਹੱਥ ਵਿੱਚ ਲੈ ਲਿਆ। ਆਪਾਂ ਕਹਿੰਦੇ ਆ ਮਾੜੀ ਗੱਲ ਆ, ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੀਦਾ। ਤੇ ਦੂਸਰੇ ਪਾਸੇ ਜਦੋਂ ਪੁਲਿਸ ਖੁਦ ਕਾਨੂੰਨ ਹੱਥ 'ਚ ਲੈਂਦੀ ਆ ਤੇ ਬੱਚਾ ਅਗਵਾ ਕਰ ਲੈਂਦੀ ਆ ਤੇ ਕੋਲੇ ਖੜ ਕੇ ਜਿਹੜਾ ਸੱਤ ਗੋਲੀਆਂ ਮਾਰ ਕੇ ਜਸਪ੍ਰੀਤ ਸਿੰਘ ਦਾ ਇੱਕ ਸਮਾਧ ਦੇ ਕੋਲੇ ਜਾ ਕੇ ਉਹਦਾ ਕਤਲ ਕੀਤਾ ਜਾਂਦਾਗਾ, ਤੇ ਉਹ ਕਾਨੂੰਨ ਹੱਥ 'ਚ ਨਹੀਂ ਲੈਤਾ ਜਾਂਦਾ। ਜਦੋਂ ਇੱਕ ਨਿਰਦੋਸ਼ ਬੰਦੇ ਦੇ ਤੁਸੀਂ ਉਹਨੂੰ ਕਰੰਟ ਲਾ ਲਾ ਕੇ ਉਹਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੰਦੇ ਹੋ, ਉਹ ਕਾਨੂੰਨ ਹੱਥ ਦੇ ਵਿੱਚ ਨਹੀਂ। ਤੁਹਾਡੇ ਕੋਲੇ ਕਾਨੂੰਨ ਆ ਕਿ ਤੁਹਾਨੂੰ ਜਿਹੜਾ ਅਦਾਲਤਾਂ ਨੇ ਕਿਹਾ ਕਿ ਭਾਈ ਜਿਹੜਾ ਜੀ ਕਰਦਾ ਤੁਸੀਂ ਬੰਦਾ ਮਾਰ ਦਿਆ ਕਰੋ, ਫਿਰ ਜਿਹੜੀਆਂ ਅਦਾਲਤਾਂ ਨੇ ਕਿਉਂ ਬਣਾਈਆਂ ਨੇ? ਇਹ ਵੱਡੇ ਸਵਾਲ ਨੇ। ਨਾ ਤਾਂ ਇਹਨਾਂ ਨੂੰ ਕੋਈ ਜੱਜ ਪੁੱਛਦਾਗਾ, ਨਾ ਇਹਨਾਂ ਨੂੰ ਕੋਈ ਕੋਰਟ ਪੁੱਛਦੀ ਆ ਕਿ ਭਾਈ ਤੁਹਾਡੇ ਕੋਲੇ ਕੀ ਅਧਿਕਾਰ ਨੇ। ਸਿਰਫ ਇੱਕ ਸੁਪਰੀਮ ਕੋਰਟ ਨੇ ਇੱਕ ਝਾੜ ਪਾ ਦਿੱਤੀ ਆ ਪੁਲਿਸ ਨੂੰ ਕਿ ਤੁਸੀਂ ਆਪਣੇ ਹੱਥਾਂ ਦੇ ਵਿੱਚ ਕਾਨੂੰਨ ਲੈਂਦੇ ਆ। ਇਹ ਝਾੜ ਨਹੀਂ ਪਾਉਣੀ ਚਾਹੀਦੀ, ਜਾਣੀ ਕਿ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਜਿਹੜੇ ਬੇਗੁਨਾਹ ਨੂੰ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਮਾਰਦੇ ਆ। ਅੱਜ ਕਰਨਲ ਪਰਿਵਾਰ ਦਾ ਦੇਖੋ ਤੁਸੀਂ, ਇੱਕ ਕਰਨਲ ਰੈਂਕ ਦਾ ਅਧਿਕਾਰੀ ਹੋਵੇ, ਜਿਹੜਾ ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ, ਜਿਹੜਾ ਦੇਸ਼ ਦੇ ਰਾਖੇ ਹੋਣ, ਦੇਸ਼ ਦੇ ਲਈ, ਆਪਣੇ ਸਭ ਦੇ ਲਈ। ਜੇਕਰ ਆਪਾਂ ਸੁਣਨੇ ਆ, ਜੇਕਰ ਹੁਣ ਭਾਰਤ ਪਾਕਿਸਤਾਨ ਦੀ ਜੰਗ ਲੱਗੀ ਆ ਜਾਂ ਹੋਰ ਦੇਸ਼ਾਂ ਦੀ ਜੰਗ ਲੱਗਦੀ ਆ, ਤੇ ਉੱਥੇ ਹਿੱਕਾਂ ਤਾਣ ਕੇ ਜਿਹੜੇ ਲੜਦੇ ਕੌਣ ਆ, ਸ਼ਹੀਦ ਕੌਣ ਹੁੰਦੇ ਆ? ਫੌਜੀ ਸਾਡੇ ਜਿਹੜੇ ਵੀਰ ਆ। ਸਾਨੂੰ ਉਹਨਾਂ ਉੱਤੇ ਮਾਣ ਆ, ਮਾਣ ਰਹਿਣਾ ਵੀ ਚਾਹੀਦਾ, ਹਮੇਸ਼ਾ ਰਹੇਗਾ। ਪਰ ਦੂਸਰੇ ਪਾਸੇ ਜਦੋਂ ਇਹੋ ਜਿਹੇ ਆਪਣਾ ਫੌਜੀ ਅਧਿਕਾਰੀ ਜਿਹੜਾ ਕਰਨਲ ਹੋਵੇ, SSP ਦੇ ਅਹੁਦੇ ਤੋਂ ਉੱਪਰ ਹੋਵੇ, ਪਰ ਉਹਨੂੰ ਜਿਹੜਾ ਇੱਕ ਨਾਨਕ ਸਿੰਘ SSP ਨੇ ਬਚਾਇਆ, ਫਿਰ ਉਹਨਾਂ ਨੂੰ ਜਿਹੜਾ ਚਾਰ ਉਹ ਇੰਸਪੈਕਟਰ ਆ ਜਾਂ ਪੰਜ ਸੱਤ ਜਾਣੇ ਉਹਦੇ ਨਾਲ ਹੋਰ ਨੇ, ਮੁਲਾਜ਼ਮ ਨੇ, ਉਹ ਕਹਿ ਰਹੇ ਆ ਕਿ ਕੋਈ ਕਹਿੰਦਾ ਵਿਦੇਸ਼ ਭੱਜ ਗਏ, ਕੋਈ ਕਹਿੰਦਾ ਕਿਤੇ ਭੱਜ ਗਏ। ਹੁਣ ਪਤਾ ਲੱਗਿਆ ਕਿ ਉਹ ਇੰਡੀਆ ਦੇ ਵਿੱਚ ਹੀ ਆ। ਚੰਗੀਆਂ ਜਿਹੜੀਆਂ ਸ਼ੋਹਰਤਾਂ ਕਮਾ ਰਹੇ ਆ, ਨਾ ਉਹ ਡਿਸਮਿਸ ਹੋਏ ਆ ਤੇ ਨਾ ਹੀ ਉਹਨਾਂ ਦੀ ਤਨਖਾਹ ਕੱਟੀ ਗਈ ਆ, ਨਾ ਉਹ ਨੌਕਰੀ ਤੇ ਜਾਂਦੇ ਆ ਤੇ ਨਾ ਹੀ ਉਹ SIT ਦੇ ਮੂਹਰੇ ਪੇਸ਼ ਹੁੰਦੇ ਆ, ਨਾ ਹੀ ਹਾਈ ਕੋਰਟ ਦੇ ਮੂਹਰੇ ਜਾਂਦੇ ਆ। ਯਾਨੀ ਕਿ ਐਡੀ ਵੱਡੀ ਪਾਵਰ, ਕਮਾਲ ਦੀ ਗੱਲ ਆ। ਇਹ ਆ ਲੋਕਤੰਤਰ। ਫਿਰ ਲੋਕਤੰਤਰ ਦੀ ਦੁਹਾਈ ਪਾਉਂਦੇ ਆ। ਫਿਰ ਇੱਥੇ ਕਈ ਬਾਬੇ ਕਹਿੰਦੇ ਜੀ ਡੈਮੋਕ੍ਰੇਸੀ ਆ। ਹੁਣ ਤੁਸੀਂ ਇਹ ਦੱਸੋ, ਇਹ ਡੈਮੋਕ੍ਰੇਸੀ ਆ? ਬੰਦਾ ਜਾਵੇ ਤਾਂ ਜਾਵੇ ਕਿੱਧਰ? ਕਿਹਦੇ ਅੱਗੇ ਫਰਿਆਦ ਕਰੇ? ਭਗਵੰਤ ਮਾਨ ਕੋਲੇ ਗਏ ਸੀ, ਕਹਿੰਦਾ ਸੀ ਮੈਂ ਸ਼ਾਮ ਤੱਕ ਜਿਹੜਾ ਕਿ ਤੁਹਾਨੂੰ ਨਿਆਂ ਦੇ ਦੂੰਗਾ, ਪਰ ਨਿਆਂ ਕਿੱਥੋਂ ਮਿਲਣਾ ਸੀ? ਉਹਨਾਂ ਦੇ ਉਲਟ ਚੱਲਿਆ। ਅੱਜ ਇਹ ਜਿਹੜਾ ਸੋਚਣਾ ਪਊਗਾ, ਸਮਝਣਾ ਪਊਗਾ। ਅੱਜ ਪੰਜਾਬ ਦੇ ਲੋਕ ਕੁਰਲਾ ਰਹੇ ਨੇ। ਪੰਜਾਬ ਦੇ ਵਿੱਚ ਜੋ ਅੱਜ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਇਹ ਦੱਸਣ ਦੀ ਬਾਹਲੀ ਜ਼ਰੂਰਤ ਨਹੀਂ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਸਾਰੇ ਰਹਿੰਦੇ ਹੋ, ਪਲ ਪਲ ਦੀ ਖਬਰ ਤੁਹਾਡੇ ਕੋਲੇ ਆਉਂਦੀ ਆ। ਪਰ ਮੈਂ ਕਹਿ ਰਿਹਾ, ਮੈਂ ਹੁਣ ਇੱਕ ਪੰਜਾਬ ਦੀ ਆਵਾਮ, ਪੰਜਾਬ ਦੇ ਲੋਕਾਂ ਨੂੰ ਇਹ ਗੱਲ ਆ, ਸਵਾਲ ਪੁੱਛਣਾ ਚਾਹੁੰਦਾ ਕਿ ਕਰਨਲ ਪਰਿਵਾਰ ਦੇ ਨਾਲ ਇੰਨਾ ਧੱਕਾ ਹੋਇਆ, ਧੱਕੇ ਦੇ ਬਾਵਜੂਦ ਕਰਨਲ ਪਰਿਵਾਰ ਉਹ ਜਗ੍ਹਾ ਕਿਹੜੀ ਆ ਜਿੱਥੇ ਗਿਆ ਨਹੀਂ? ਰਾਸ਼ਟਰਪਤੀ ਤੱਕ, ਗਵਰਨਰ ਤੱਕ, ਅਮਿਤ ਸ਼ਾਹ ਤੱਕ ਮਿਲ ਹਟਿਆ, ਪਰ ਹਾਲੇ ਤੱਕ ਉਹਨਾਂ ਨੂੰ ਨਿਆਂ ਨਹੀਂ ਮਿਲ ਰਿਹਾ। ਕਿ ਮੈਂ ਤੁਹਾਨੂੰ ਸਵਾਲ ਕਰਦਾ ਕਿ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਕਿ ਕਰਨਲ ਪਰਿਵਾਰ ਨੂੰ ਜਿਹੜਾ ਇਨਸਾਫ ਮਿਲੂ ਜਾਂ ਨਾ ਮਿਲੂ, ਤੁਸੀਂ ਇਹ ਕਮੈਂਟ ਜ਼ਰੂਰ ਕਰਨੇ ਆ। ਤੇ ਭਾਈ ਕਰਨਲ ਪਰਿਵਾਰ ਦੀ ਜਿਹੜੀ ਸਪੋਰਟ ਆ, ਅੱਜ ਹਰ ਇੱਕ ਪੰਜਾਬੀ ਨੂੰ ਕਰਨੀ ਚਾਹੀਦੀ ਆ। ਤੇ ਤੁਹਾਡੇ ਤੋਂ ਮੈਂ ਖਿਮਾ ਮੰਗਦਾਗਾ। ਤੇ ਨਾਲ ਇੱਕ ਮੇਰੀ ਬੇਨਤੀ ਹੋਰ ਆ, ਜਿਨ੍ਹਾਂ ਮੇਰੇ ਵੀਰਾਂ ਤੇ ਭੈਣਾਂ ਤੇ ਭਰਾਵਾਂ ਨੇ ਚੈਨਲ ਨੂੰ, PunjabiVirsaTV ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਹੌਸਲਾ ਅਫਜ਼ਾਈ ਹੁੰਦੀ ਆ, ਤਾਂ ਕਿ ਹੋਰ ਜਿਹੜੀ ਕਿ ਤੁਹਾਡੇ ਨਾਲ ਤੇ ਹੋਰ ਜਿਹੜੀਆਂ ਖਬਰਾਂ ਅਨੇਕਾਂ ਨੇ, ਉਹ ਤੁਹਾਡੇ ਤੱਕ ਜਿਹੜੀਆਂ ਹਰ ਇੱਕ ਖਬਰ ਆਉਣ ਵਾਲੀ ਹੈ ਜਿਹੜੀ ਤੁਹਾਡੇ ਤੱਕ ਉੱਪੜਦੀ ਰਹੇ। ਇਸ ਨੂੰ ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤੇ ਆਪਣੇ ਕਮੈਂਟ ਵੀ ਲਿਖਣੇ ਆ, ਤੇ ਇਹ ਕਮੈਂਟ ਦੇ ਵਿੱਚ ਇਹ ਲਿਖਣਾ ਕਿ ਪੰਜਾਬ ਦੇ ਇੱਕ ਫੌਜੀ ਅਫਸਰ ਆ, ਕਰਨਲ ਆ, ਕਿ ਉਹਨੂੰ ਜਿਹੜਾ ਇਨਸਾਫ ਆ ਉਹ ਕਦੋਂ ਤੱਕ ਮਿਲੂਗਾ ਕਿ ਜੀ ਕਿ ਨਹੀਂ ਮਿਲੂਗਾ, ਇਹ ਤੁਸੀਂ ਇਹ ਜ਼ਰੂਰ ਦੱਸਣਾ ਆਪਣੇ ਕਮੈਂਟ ਕਰਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।